ਜੋਹੜ ਜੀ ਦੇ ਸਥਾਨ ਉੱਤੇ ਕੇਂਦਰੀ ਸ੍ਰੀ ਸਿੰਘ ਸਭਾ ਦਾ ਗੁਰਮਤਿ ਕੈਂਪ ਵਿੱਚ ਉਪਸਥਿਤ ਸਾਰੇ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਇਹ ਕੈਂਪ ਲਾ ਰਹੇ ਹਾਂ ਅਤੇ ਬੱਚਿਆਂ ਨੂੰ ਖਾਸ ਕਰਕੇ ਵੀ ਸਿੰਘ ਸਭਾ ਹੈ ਕੀ ਹੈ, ਇਹ kendrisinghsabha ਕਿਉਂ ਬਣੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਗੱਲ ਕਰਕੇ ਤੁਹਾਡੇ ਨਾਲ। ਸਿੰਘ ਸਭਾ ਉਂਝ ਤੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਹੀ ਸਿੱਖ ਤੋਂ ਸਿੰਘ ਦਸਮ ਪਾਤਸ਼ਾਹ ਨੇ ਸਾਜ ਦਿੱਤਾ, ਪਰ ਉਸ ਤੋਂ ਬਾਅਦ ਜਦੋਂ ਸਿੱਖਾਂ ਦੇ ਕੋਲ ਪਹਿਲਾਂ ਸੋਲਾਂ ਸੌ ਅੱਠ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ ਅਤੇ ਸਤਾਰਾਂ ਸੌ ਸੋਲਾਂ ਦੇ ਵਿੱਚ ਖਤਮ ਹੋ ਗਿਆ। ਉਸ ਤੋਂ ਬਾਅਦ ਲਗਾਤਾਰ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਸਤਾਰਾਂ ਸੌ ਬਾਹਠ ਤੱਕ ਸਿੱਖਾਂ ਦਾ ਜਿਹੜਾ ਉਹ ਸਮਾਂ ਹੈ, ਉਹਨੂੰ ਅੰਧੇਰਾ ਪੱਖ ਕਹਿੰਦੇ, ਜਿਹਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ, ਸਿੱਖ ਘਰ ਘਾਟ ਛੱਡ ਕੇ ਸਾਰੇ ਲੰਘ ਗਏ ਸੀ। ਅਤੇ ਦੂਜੇ ਘੱਲੂਘਾਰੇ ਤੋਂ ਬਾਅਦ ਸਤਾਰਾਂ ਸੌ ਬਾਹਠ ਤੋਂ ਬਾਅਦ ਫਿਰ ਦਲ ਖਾਲਸਾ ਹੋਂਦ ਦੇ ਵਿੱਚ ਆਉਂਦਾ ਹੈ। ਦਲ ਖਾਲਸਾ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਫਿਰ ਮਿਸਲਾਂ ਬਣਦੀਆਂ ਨੇ, ਬਾਰਾਂ ਮਿਸਲਾਂ ਵੱਖੋ ਵੱਖਰੀਆਂ, ਉਹ ਜਿੱਥੇ ਜਿੱਥੇ ਜਿਹਨੂੰ ਕਹਿੰਦੇ ਸੀ ਨਾ ਹੰਨੇ ਹੰਨੇ ਮੀਰੀ, ਉਹ ਮਿਸਲਾਂ ਨੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਸਿੱਖਾਂ ਦਾ ਜਿਹੜਾ ਸਥਾਨਕ ਰਾਜ ਸ਼ੁਰੂ ਕਰਤਾ। ਉਹ ਰਾਜ ਇਸ ਤਰ੍ਹਾਂ ਨਹੀਂ ਸੀਗਾ, ਉਹ ਰਾਖੀ ਪ੍ਰਬੰਧ ਸੀ। ਜਿਹੜੀ ਉਸ ਵੇਲੇ ਦੀ ਪਰਜਾ ਸੀ ਉਹ ਕਹਿੰਦੀ ਸਿੱਖਾਂ ਨੂੰ ਕਿ ਤੁਸੀਂ ਸਾਡੀ ਸੁਰੱਖਿਆ ਕਰੋ। ਜਿਹੜੀ ਅਸੀਂ ਅੱਜ ਕੱਲ੍ਹ ਰੋਜ਼ ਰੌਲਾ ਪਾਉਂਦੇ ਨਾ ਕਿ ਸੁਰੱਖਿਆ ਹੈ ਨਹੀਂ, ਰੋਜ਼ ਕਤਲੋਗਾਰਤ ਹੁੰਦੀ, ਅਤੇ ਉਸ ਵੇਲੇ ਦੀ ਪਰਜਾ ਨੇ ਉਸ ਵੇਲੇ ਦੇ ਸਿੰਘਾਂ ਨੂੰ ਇਹ ਕਿਹਾ ਸੀ ਕਿ ਉਹਨੂੰ ਰਾਖੀ ਸਿਸਟਮ ਬੋਲਦੇ ਕਿ ਸਾਡੀ ਰਾਖੀ ਕਰੋ। ਅਤੇ ਫਿਰ ਪਰ ਕਿਉਂਕਿ ਜਦੋਂ ਬੰਦੇ ਦੇ ਕੋਲ ਤਾਕਤ ਵੀ ਆਉਂਦੀ ਹੈ, ਨਾਲ ਧਨ ਦੌਲਤ ਵੀ ਆਉਂਦਾ, ਉਹਦੇ ਨਾਲ ਹੀ ਬੰਦੇ ਦੇ ਵਿੱਚ ਬਹੁਤ ਸਾਰੀਆਂ ਕਮਜ਼ੋਰੀਆਂ ਵੀ ਆਉਂਦੀਆਂ ਨੇ। ਉਹ ਕਮਜ਼ੋਰੀਆਂ ਆਉਣ ਦੇ ਨਾਲ ਇੱਕ ਦੂਜੇ ਦੇ ਵਿੱਚ ਭਰਾ ਮਾਰੂ ਜੰਗ ਵੀ ਸ਼ੁਰੂ ਹੁੰਦੀ ਹੈ। ਫਿਰ ਬਾਰਾਂ ਮਿਸਲਾਂ ਦੇ ਵਿੱਚ ਜਦੋਂ ਆਪਣੀ ਪੂਰੇ ਜਲਾਲ ਦੇ ਵਿੱਚ ਸੀ ਅਤੇ ਫਿਰ ਇੱਕ ਦੂਜੇ ਨਾਲ ਇੱਕ ਦੂਜੇ ਦਾ ਇਲਾਕਾ ਮੱਲਣ ਵਾਸਤੇ ਲੜਾਈ ਵੀ ਹੁੰਦੀ ਸੀ। ਅਤੇ ਫਿਰ ਸੁੱਕਰ ਚੱਕੀਆ ਮਿਸਲ ਦੇ ਜਿਹੜੇ ਮਾਨੀ ਸੀ, ਉਹਨਾਂ ਦੇ ਰਾਹੀਂ ਅਖੀਰ ਨੂੰ ਸੋਲਾਂ ਸਤਾਰਾਂ ਸੌ ਨਾ ਸੋਲਾਂ ਸੌ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਰਣਜੀਤ ਸਿੰਘ ਦਾ ਰਾਜ ਪੈਦਾ ਹੋ ਜਾਂਦਾ। ਅਤੇ ਫਿਰ ਸਾਰੀਆਂ ਮਿਸਲਾਂ ਦੇ ਜਿਹੜੇ ਮਿਸਲਦਾਰ ਸੀ ਉਹਨਾਂ ਨੂੰ ਰਣਜੀਤ ਸਿੰਘ ਨੇ ਆਪਣੀ ਸਿਆਣਪ ਨਾਲ, ਆਪਣੀ ਅਕਲ ਦੇ ਨਾਲ, ਆਪਣੀ ਜਿਹੜੀ ਬੁੱਧੀ ਸੀ ਉਹਦੇ ਨਾਲ ਸਾਰਿਆਂ ਨੂੰ ਕਾਬੂ ਕਰਕੇ ਇੱਕ ਅਜਿਹਾ ਰਾਜ ਪੈਦਾ ਕੀਤਾ ਜਿਹਨੂੰ ਦੁਨੀਆ ਦੇ ਵਿੱਚ ਅੱਜ ਵੀ ਯਾਦ ਕੀਤਾ ਜਾਂਦਾ। ਉਹ ਰਣਜੀਤ ਸਿੰਘ ਦਾ, ਉਹਨੂੰ ਅਸੀਂ ਮਹਾਰਾਜ ਕਹਿੰਦੇ, ਮਹਾਰਾਜ ਨਹੀਂ, ਅਸਲ ਦੇ ਵਿੱਚ ਉਸ ਰਾਜ ਦਾ ਨਾਂ ਖਾਲਸਾ ਰਾਜ ਸੀ, ਵਾਰੇ ਖਾਲਸਾ, ਸਰਕਾਰੇ ਖਾਲਸਾ।
ਅਤੇ ਉਸ ਵੇਲੇ ਸਭ ਤੋਂ ਜਿਹੜੀ ਕਮਾਲ ਦੀ ਗੱਲ ਹੈ ਕਿ ਉਸ ਰਾਜ ਦੇ ਵਿੱਚ ਜਿਹੜੀ ਸਿੱਖਾਂ ਦੀ ਗਿਣਤੀ ਹੈ ਉਹ ਸੋਲਾਂ ਪਰਸੈਂਟ ਤੋਂ ਵੀ ਘੱਟ ਸੀ। ਬਾਕੀ ਸਾਰੇ punjab ਦੇ ਵਿੱਚ ਹਿੰਦੂ ਅਤੇ ਮੁਸਲਮਾਨ ਸੀ। ਇਹਦੇ ਨਾਲ ਹੀ ਬੱਚਿਓ ਇੱਕ ਤੁਹਾਨੂੰ ਹੋਰ ਜਿਹੜੀ ਗੱਲ ਸਾਨੂੰ ਪਤਾ ਨਹੀਂ, ਇਸ ਕਰਕੇ ਅਸੀਂ ਕਈ ਵਾਰੀ ਨਾ ਆਪਣੀ ਗੱਲ ਨੂੰ ਕਹਿ ਨਹੀਂ ਸਕਦੇ। ਜਿਹੜਾ ਖਾਲਸਾ ਰਾਜ ਸੀ ਉਹ ਸਤਲੁਜ ਦੇ ਪਾਰ ਤੋਂ ਲੈ ਕੇ ਅਟਕ ਤੱਕ ਸੀ। ਜਿਹੜਾ ਸਤਲੁਜ ਤੋਂ ਇੱਧਰ ਵਾਲਾ ਇਲਾਕਾ ਸੀ, ਜਿਸ ਇਲਾਕੇ 'ਚ ਅਸੀਂ ਹਾਂ ਸਾਰੇ ਮਾਲਵਾ ਜਿਹਨੂੰ ਇਲਾਕੇ ਦੇ, ਇਹਨਾਂ ਇਲਾਕਿਆਂ ਦੇ ਵਿੱਚ ਫੂਲਕੀਆ ਰਿਆਸਤਾਂ ਸੀਗੀਆਂ। ਰਣ ਜਿੱਥੇ ਪਟਿਆਲੇ ਦੀ ਰਿਆਸਤ, ਫਰੀਦਕੋਟ ਦੀ ਰਿਆਸਤ, ਨਾਭੇ ਦੀ ਰਿਆਸਤ, ਇਹਨਾਂ ਦਾ ਖਾਲਸਾ ਰਾਜ ਦੇ ਨਾਲ ਕੋਈ ਬਹੁਤਾ ਵਾਸਤਾ ਨਹੀਂ ਸੀ। ਸਗੋਂ ਕਈ ਵਾਰ ਇਹਨਾਂ ਦੀ ਇੱਕ ਦੂਜੇ ਨਾਲ ਲੜਾਈ ਵੀ ਹੁੰਦੀ ਸੀ। ਅਤੇ ਇਸੇ ਕਰਕੇ ਰਣਜੀਤ ਸਿੰਘ ਦੇ ਵੇਲੇ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਸੰਧੀ ਹੁੰਦੀ ਕਿ ਅਸੀਂ ਸਤਲੁਜ ਤੋਂ ਇੱਧਰ ਨਹੀਂ ਆਵਾਂਗੇ ਅਤੇ ਤੁਸੀਂ ਸਤਲੁਜ ਤੋਂ ਪਾਰ ਉੱਤਰ ਵੱਲ ਨਾ ਜਾਇਓ। ਅਤੇ ਰਣਜੀਤ ਸਿੰਘ ਦਾ ਰਾਜ ਸਤਾਰਾਂ ਸੌ ਅਠਾਰਾਂ ਸੌ ਉਨਤਾਲੀ ਤੱਕ ਚੱਲਦਾ ਰਿਹਾ, ਚਾਲੀ ਸਾਲ। ਚਾਲੀ ਸਾਲ ਦਾ ਉਹ ਰਾਜ ਜਿਹੜਾ ਕਮਾਲ ਦਾ ਰਾਜ ਸੀ, ਜਿਹਦੇ ਵਿੱਚ ਬਹੁਤ ਕੁਝ ਸੀਗਾ। ਉਹਨਾਂ ਦੇ ਵਿੱਚ ਜਿਹੜੀਆਂ ਵੱਡੀਆਂ ਪੁਜੀਸ਼ਨਾਂ ਸੀਗੀਆਂ ਉਹ ਮੁਸਲਮਾਨਾਂ ਦੇ ਕੋਲ ਜਾਂ ਹਿੰਦੂਆਂ ਕੋਲ ਸੀਗੀਆਂ। ਜਿਹੜੇ ਫਕੀਰ ਬ੍ਰਦਰ ਸੀਗੇ ਅਜ਼ੀਜ਼ੁਦੀਨ, ਉਹਨਾਂ ਦੇ ਕੋਲ ਦੋ ਭਰਾ ਸੀ, ਦੋਨਾਂ ਦੇ ਕੋਲ ਸਭ ਤੋਂ ਵੱਡੇ ਅਹੁਦੇ ਜਿਹੜੇ ਸੀਗੇ ਵਿੱਤ ਦਾ ਅਤੇ ਹੋਮ ਦਾ ਉਹਨਾਂ ਦੇ ਕੋਲ ਸੀਗਾ। ਇਸੇ ਤਰ੍ਹਾਂ ਦੀਵਾਨ ਮੂਲ ਚੰਦ ਵਰਗੇ ਜਿਹੜੇ ਬੰਦੇ ਸੀ, ਦੀਵਾਨ ਚੰਦ ਵਰਗੇ ਬੰਦੇ, ਉਹਨਾਂ ਦੇ ਕੋਲ ਸਾਰਾ ਕੁਛ। ਪਰ ਜਿਹੜੀ ਲਾਲਚ ਵਾਲੀ ਗੱਲ ਸੀ, ਉਸ ਨੇ ਸਤਾਰਾਂ ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅਠਾਰਾਂ ਸੌ ਪੰਤਾਲੀ ਤੱਕ ਜਿਹੜੀ ਕਤਲੋਗਾਰਤ ਹੋਈ ਹੈ ਉਹ ਬਹੁਤ ਡਰਾਉਣੀ ਹੈ। ਉਹ ਕਿਉਂ ਹੈ ਕਤਲੋਗਾਰਤ? ਕਿਉਂਕਿ ਜਿਹੜਾ ਲਾਲਚ ਹੈ, ਹਉਮੈ ਹੈ, ਆਕੜ ਹੈ, ਉਸ ਕਰਕੇ ਸਾਰਾ ਕੁਝ ਭਰਾ ਮਾਰੂ ਜੰਗ ਹੋਈ ਹੈ। ਅਤੇ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਨੇ ਸਾਡਾ ਇੱਥੇ ਰਾਜ ਕਰਨਾ ਸ਼ੁਰੂ ਕਰ ਦਿੱਤਾ, ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ। ਉਸ ਤੋਂ ਬਾਅਦ ਜਿਹੜੀਆਂ ਸਿੱਖ ਲੋਕਾਂ ਦੇ ਵਿੱਚ ਜਾਂ punjab ਦੇ ਲੋਕਾਂ ਜਿਹੜੇ ਕਮਜ਼ੋਰੀਆਂ ਨੇ ਉਹ ਦਿਖਣੀਆਂ ਸ਼ੁਰੂ ਹੋ ਗਈਆਂ। ਰਾਜ ਦੇ ਵਿੱਚ ਸਾਡੀਆਂ ਕਮਜ਼ੋਰੀਆਂ ਨਹੀਂ ਦਿਸਦੀਆਂ। ਮੈਂ ਸਿੰਘ ਸਭਾ ਤੁਹਾਨੂੰ ਤੋਂ ਵੀ ਕਿਉਂ ਪੈਦਾ ਹੋਈ ਹੈ, ਅਤੇ ਉਹ ਕਮਜ਼ੋਰੀਆਂ ਕਰਕੇ ਫਟਾਫਟ ਇੱਕ ਪਾਸੇ ਅੰਗਰੇਜ਼ਾਂ ਦੇ ਨਾਲ ਲੜਾਈ, ਜਿਹਨੂੰ ਸ਼ਾਹ ਮੁਹੰਮਦ ਆਪਣੇ ਕਿੱਸੇ ਦੇ ਵਿੱਚ ਕਹਿੰਦਾ ਕਿ ਸ਼ਾਹ ਮੁਹੰਮਦ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਦਿੱਤੇ। ਪਰ ਉਹੀ ਬੰਦੇ ਜਿਹੜੇ ਨੇ ਉਹ ਛੇਤੀ ਹੀ ਅਠਾਰਾਂ ਸੌ ਪਚਵੰਜਾ ਛਪੰਜਾ ਦੇ ਵਿੱਚ ਅੰਗਰੇਜ਼ਾਂ ਦੇ ਵੱਡੇ ਝੋਲੀ ਚੁੱਕ ਬਣ ਕੇ ਉਹਨਾਂ ਦੇ ਵੱਡੇ ਜ਼ਗੀਰਦਾਰ ਬਣ ਜਾਂਦੇ ਨੇ, ਵੱਡੇ ਕੰਮ ਕਰਨ ਲੱਗ ਜਾਂਦੇ।
ਅਤੇ ਜਿਹੜੀ ਆਮ ਪਰਜਾ ਹੈ ਉਹਦੇ ਵਿੱਚ ਜਿਹੜੀ ਗਿਰਾਵਟ ਹੈ ਉਹ ਸਾਹਮਣੇ ਨਸ਼ਰ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਗਿਰਾਵਟ ਦੋ ਤਿੰਨ ਕਰਕੇ ਮੈਂ ਗੱਲ ਫਿਰ ਅੱਗੇ ਤੋਰਦਾ। ਸਭ ਤੋਂ ਵੱਡੀ ਜਿਹੜੀ ਗਿਰਾਵਟ ਸੀ ਉਹ ਸੀ ਸਾਡੇ ਵਿੱਚ ਜਿਹੜਾ ਵਰਣ ਆਸ਼ਰਮ ਦਾ ਮੁੜ ਕੇ ਸੰਤਾਪ। ਜਿਹੜੇ ਵਰਣ ਆਸ਼ਰਮ ਪਤਾ ਕੀ ਹੁੰਦਾ? ਹਾਂਜੀ, ਚਲੋ ਬਾਅਦ 'ਚ ਫਿਰ ਗੱਲ ਕਰਾਂ। ਵਰਣ ਆਸ਼ਰਮ ਵਰਣ ਆਸ਼ਰਮ ਫਿਰ ਬਾਅਦ 'ਚ ਇਹਦੀਆਂ ਗੱਲਾਂ ਕਰਾਂਗੇ ਅਸੀਂ। ਉਹਦੇ ਕਰਕੇ ਵਰਣ ਆਸ਼ਰਮ ਹੈ ਕਿ ਬੰਦੇ ਦੇ ਵਿੱਚ ਵੰਡੀਆਂ ਪਾਉਣਾ, ਬੰਦੇ ਨੂੰ ਇੱਕ ਦੂਜੇ ਤੋਂ ਉੱਚਾ ਨੀਵਾਂ ਦਿਖਾਉਣਾ, ਦਰਜਾਬੰਦੀ ਕਰਨੀ, ਉਹ ਵਰਣ ਆਸ਼ਰਮ ਦਾ ਹਿੱਸਾ ਹੈ। ਉਹ ਜਦੋਂ ਰਾਜ ਸੀ ਉਹ ਨਾ ਪਤਾ ਲੱਗਿਆ, ਪਰ ਜਦੋਂ ਰਾਜ ਗਿਆ ਉਹਦੇ ਫਿਰ ਸਾਹਮਣੇ ਸਾਡੇ ਦੁਖਾਂਤ ਆਉਣੇ ਸ਼ੁਰੂ ਹੋ ਗਏ। ਜਿਹੜਾ ਅਸੀਂ ਕਹਿੰਦੇ ਕਿ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਉਹ ਚਾਰ ਦਰਵਾਜ਼ੇ ਕਿਹੜੀ ਗੱਲ ਦਾ ਪ੍ਰਤੀਕ ਨੇ, ਕਿਹੜਾ ਸਿੰਬਲ ਨੇ? ਉਹ ਇਸ ਗੱਲ ਦਾ ਕਿ ਇਹ ਜਗ੍ਹਾ ਜਿਹੜੀ ਹੈ ਅਕਾਲ ਪੁਰਖ ਦੀ ਜਗ੍ਹਾ ਹੈ, ਇੱਥੇ ਕਿਸੇ ਵੀ ਬੰਦੇ ਦੇ ਨਾਲ ਕਿਸੇ ਤਰ੍ਹਾਂ ਦਾ ਭਿੰਨ ਭੇਦ ਨਹੀਂ ਕੀਤਾ ਜਾਵੇਗਾ, ਨਾ ਜਾਤ ਦਾ, ਨਾ ਇਲਾਕੇ ਦਾ, ਨਾ ਲਿੰਗ ਦਾ, ਨਾ ਪੁਲਿੰਗ ਦਾ, ਨਾ ਰੰਗ ਦਾ, ਨਾ ਨਸਲ ਦਾ, ਕਿ ਕੋਈ ਇੱਥੇ ਭੇਦਭਾਵ ਨਹੀਂ ਕੀਤਾ ਜਾਵੇਗਾ। ਪਰ ਜਿਹੜੀਆਂ ਕਮਜ਼ੋਰੀਆਂ ਨੇ ਉਹ ਆ ਗਈਆਂ ਕਿ ਜਿਹੜੇ ਅਖੌਤੀ ਅਛੂਤ ਬੰਦੇ ਨੇ, ਜਿਨ੍ਹਾਂ ਨੂੰ ਇਸ ਸਿਸਟਮ ਦੇ ਵਿੱਚ ਅਨਟੱਚੇਬਲ ਕਿਹਾ ਜਾਂਦਾ ਸੀ, ਉਹਨਾਂ ਦਾ ਦਰਬਾਰ ਸਾਹਿਬ ਦੇ ਵਿੱਚ ਜਾਣਾ ਬੰਦ ਕਰ ਦਿੱਤਾ। ਉਹਨਾਂ ਨੂੰ ਖਾਸ ਜਗ੍ਹਾ ਸੀ ਕਿ ਉੱਥੇ ਹੀ ਜਾ ਸਕਦੇ ਨੇ, ਪਰ ਇਹਦੇ ਬਾਰੇ ਬਹੁਤਾ ਕਿਸੇ ਨੇ ਧਿਆਨ ਨਹੀਂ ਦਿੱਤਾ। ਫਿਰ ਜਦੋਂ ਇੱਥੋਂ ਦੇ ਜਿਹੜੇ ਵੱਡੇ ਵੱਡੇ, ਕਿਉਂਕਿ ਜਿਹੜੀ ਸਮਾਜ ਹੈ ਨਾ, ਸਮਾਜ ਦੇ ਵਿੱਚ ਆਮ ਬੰਦੇ ਦੀ ਗੱਲ ਬਹੁਤ ਘੱਟ ਹੁੰਦੀ ਹੈ। ਅਸੀਂ ਵੱਡੇ ਬੰਦਿਆਂ ਨੂੰ ਹੀ ਦੇਖਦੇ ਹਾਂ, ਵੱਡੇ ਬੰਦਿਆਂ ਦੀ ਗੱਲ ਕਰਦੇ ਹਾਂ। ਜਦੋਂ ਕ੍ਰਿਸਚੀਅਨ ਸਕੂਲ ਖੁੱਲ੍ਹੇ ਸੀਗੇ, ਮਿਸ਼ਨਰੀ ਸਕੂਲ ਖੁੱਲ੍ਹੇ ਸੀ, ਉਹਨਾਂ ਦੇ ਚਾਰ ਸਰਦਾਰਾਂ ਦੇ ਕਾਕੇ ਜਿਹੜੇ ਸੀ, ਵੱਡੇ ਵੱਡੇ ਲੈਂਡਲੋਰਡ ਦੇ, ਉਹ ਚਾਰ ਕਾਕੇ ਸੰਤੋਖ ਸਿੰਘ, ਅਈਆ ਸਿੰਘ, ਆਗਿਆ ਸਿੰਘ, ਚਾਰ ਬੱਚੇ ਸੀ। ਉਹਨਾਂ ਨੇ ਕਿਹਾ ਕਿ ਅਸੀਂ ਈਸਾਈ ਬਣਨਾ ਹੈ। ਉਹਨਾਂ ਨੇ ਡਿਕਲੇਅਰ ਕਰ ਦਿੱਤਾ ਦਸਵੀਂ ਦੇ ਵਿੱਚ, ਵੱਡੇ ਵੱਡੇ ਸਰਦਾਰਾਂ ਦੇ ਮੁੰਡੇ। ਫਿਰ ਉਸ ਵੇਲੇ ਦੇ ਜਿਹੜੇ ਸਿੱਖ ਸੀ ਉਹਨਾਂ ਨੂੰ ਖਤਰਾ ਹੋਇਆ ਵੀ ਇਹ ਤਾਂ ਗੱਲ ਹੁਣ ਅੱਜ ਵੀ ਗਈ ਨਾ, ਸਾਰੇ ਹੀ ਕ੍ਰਿਸਚਨ ਆ ਗਏ, ਈਸਾਈ ਬਣ ਗਏ, ਈਸਾਈ ਬਣ ਗਏ। ਅਤੇ ਫਿਰ ਜੁਲਾਈ ਅਠਾਰਾਂ ਸੌ ਤਿਹੱਤਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਕੁਝ ਬੰਦਿਆਂ ਨੇ ਖੜ੍ਹੇ ਹੋ ਕੇ ਇਹ ਕੋਸ਼ਿਸ਼ ਕੀਤੀ ਕਿ ਅਸੀਂ ਕੋਈ ਸੰਸਥਾ ਬਣਾਈਏ ਜਿਹੜੀ ਇਸ ਗੱਲ ਨੂੰ ਰੋਕ ਸਕੇ, ਅਤੇ ਉਸ ਸੰਸਥਾ ਦਾ ਨਾਂ ਫਿਰ ਸਿੰਘ ਸਭਾ ਰੱਖਿਆ ਗਿਆ। ਅਠਾਰਾਂ ਸੌ ਤਿਹੱਤਰ ਜੁਲਾਈ 'ਚ ਸ਼ੁਰੂ ਹੋ ਕੇ, ਪਰ ਇਹ ਜਿਹੜਾ ਸੰਸਥਾ ਪੂਰੇ ਰੂਪ ਦੇ ਵਿੱਚ ਬਣੀ, ਇਹ ਇੱਕ ਅਕਤੂਬਰ ਅਠਾਰਾਂ ਸੌ ਤਿਹੱਤਰ ਨੂੰ ਬਣੀ।
ਪਰ ਕਿਉਂਕਿ ਇਹਦੇ ਜਿਹੜੇ ਬੰਦੇ ਸੀ, ਉਹ ਬੰਦੇ ਜਿਹੜੇ ਆਪ ਹੰਕਾਰਾਂ ਦੇ ਵਿੱਚ ਫਸੇ ਹੋਏ ਸੀ, ਗੁਰੂਡਮ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੇ ਬਹੁਤਾ ਸਮਾਜਿਕ ਪਰਿਵਰਤਨ ਦੇ ਵੱਲ ਬਹੁਤਾ ਧਿਆਨ ਨਾ ਦਿੱਤਾ। ਛੇ ਸਾਲ ਤੋਂ ਬਾਅਦ ਫਿਰ ਲਾਹੌਰ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਸੀਗੇ, ਜਿਨ੍ਹਾਂ ਨੇ ਪਹਿਲਾਂ ਉਹ ਅੰਮ੍ਰਿਤਸਰ ਦੀ ਸਭਾ ਦੇ ਨਾਲ ਵੀ ਸੰਬੰਧਿਤ ਸੀਗੇ। ਫਿਰ ਉਹਨਾਂ ਨੇ ਆਖਿਆ ਕਿ ਅਸੀਂ ਹੋਰ ਸਭਾ ਬਣਾਈਏ। ਅਤੇ ਉਹਨਾਂ ਦਾ ਇੱਕ ਸਭਾ ਉਹਨਾਂ ਟੁੱਟਣ ਦਾ ਕਾਰਨ ਕੀ ਸੀ? ਉਹ ਇਹ ਸੀ ਕਿ ਉਹਨਾਂ ਨੇ ਦੋ ਤਿੰਨ ਵਾਰ ਅੰਮ੍ਰਿਤਸਰ ਸਭਾ ਦੇ ਵਿੱਚ ਆਖਿਆ ਕਿ ਜਿਹੜਾ ਸਿੱਖਾਂ ਦੇ ਵਿੱਚ ਅਛੂਤ ਸਮਝਿਆ ਜਾਂਦਾ ਬੰਦਿਆਂ ਨੂੰ, ਕਿ ਇਹਦੇ ਵਿਰੁੱਧ ਮਤਾ ਪਾਈਏ ਕਿ ਸਿੱਖੀ ਦੇ ਵਿੱਚ ਕੋਈ ਅਛੂਤ ਨਹੀਂ ਹੈ। ਜਦੋਂ ਅੰਮ੍ਰਿਤਸਰ ਵਾਲੀ ਸਭਾ ਨੇ ਨਹੀਂ ਇਹ ਗੱਲ ਨੂੰ ਮੰਨਿਆ, ਫਿਰ ਉਹਨਾਂ ਨੇ ਲਾਹੌਰ ਦੇ ਵਿੱਚ ਡੇਰਾ ਸਾਹਿਬ ਦੇ ਵਿੱਚ ਛੇ ਨਵੰਬਰ ਅਠਾਰਾਂ ਸੌ ਉਣਾਸੀ ਨੂੰ ਛੇ ਸਾਲ ਬਾਅਦ ਫਿਰ ਉੱਥੇ ਸਿੰਘ ਸਭਾ ਲਾਹੌਰ ਸਥਾਪਿਤ ਕੀਤੀ। ਫਿਰ ਉਸ ਸਭਾ ਨੇ ਜਿਹੜਾ ਕੰਮ ਕੀਤਾ ਉਹ ਮਾਰਕੇ ਦਾ ਕੰਮ ਸੀ। ਸਭ ਤੋਂ ਪਹਿਲਾਂ ਉਹਨਾਂ ਦਾ ਕੰਮ ਸੀਗਾ ਸਿੱਖਿਆ 'ਤੇ ਜ਼ੋਰ ਦੇਣਾ ਸੀ। ਸਿੱਖਿਆ, ਐਜੂਕੇਸ਼ਨ, ਜਿਹੜੀ ਅੰਗਰੇਜ਼ਾਂ ਦੁਆਰਾ ਆਈ ਸੀ, ਸਾਡੀ ਸਿੱਖਿਆ ਨਹੀਂ, ਸਾਡੀ ਸਿੱਖਿਆ ਕੋਈ ਹੋਰ ਪ੍ਰਣਾਲੀ ਸੀ। ਜਿਹੜੀ ਅੰਗਰੇਜ਼ਾਂ ਦੇ ਨਾਲ ਸਿੱਖਿਆ ਪ੍ਰਣਾਲੀ ਸ਼ੁਰੂ ਹੋਈ ਸੀ, ਉਹਦੇ ਉੱਤੇ ਜ਼ੋਰ ਦਿੱਤਾ। ਓਰੀਐਂਟਲ ਕਾਲਜ ਲਾਹੌਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਪੰਜਾਬੀ ਦੀ ਪੜ੍ਹਾਈ ਸ਼ੁਰੂ ਕੀਤੀ, ਅਤੇ ਉਹ ਤੋਂ ਪਹਿਲਾਂ ਪੰਜਾਬੀ ਪੜ੍ਹਾਈ ਨਹੀਂ ਜਾਂਦੀ ਸੀ, ਫਾਰਸੀ ਜਾਂ ਉਰਦੂ ਪੜ੍ਹਾਇਆ ਜਾਂਦਾ ਸੀ। ਅਤੇ ਨਾਲ ਹੀ ਫਿਰ ਉੱਥੇ ਓਰੀਐਂਟਲ ਕਾਲਜ ਦੇ ਵਿੱਚ ਪਹਿਲਾਂ ਹਰਸ਼ਾ ਸਿੰਘ ਪ੍ਰੋਫੈਸਰ ਪੰਜਾਬੀ ਦਾ, ਫਿਰ ਗੁਰਮੁਖ ਸਿੰਘ, ਫਿਰ ਜਿਹੜੇ ਗਿਆਨੀ ਦਿੱਤ ਸਿੰਘ, ਇਹ ਪੰਜਾਬੀ ਦੇ ਪ੍ਰੋਫੈਸਰ ਬਣੇ ਨੇ, ਜਿਨ੍ਹਾਂ ਨੇ ਪੰਜਾਬੀ ਸ਼ੁਰੂ। ਫਿਰ ਉੱਥੋਂ ਹੀ ਉਹਨਾਂ ਨੇ ਕਿ ਲੋਕਾਂ ਨੂੰ ਜਾਗਰੂਕ ਕਿਵੇਂ ਕੀਤਾ ਜਾਵੇ। ਜਿਵੇਂ ਅੱਜ ਕੱਲ੍ਹ ਅਸੀਂ ਸਾਰੇ ਮੋਬਾਈਲ 'ਤੇ WhatsApp 'ਤੇ ਸਿਆਣੇ ਬਣ ਜਾਂਦੇ ਸਾਰੇ, ਜਿਹਨੂੰ ਆਪਣਾ ਕਿਹੜਾ ਉਹ ਰਵੀ ਰਵੀ ਰਵੀਸ਼ ਕੁਮਾਰ ਜਿਹੜਾ ਕਹਿੰਦਾ WhatsApp university, ਅਸੀਂ ਸਾਰੇ ਹੀ WhatsApp 'ਤੇ ਝੂਠੀ ਮੁੱਠੀ ਜਿਹੜੀ ਗਿਆਨ ਹੈ ਉਹਨੂੰ ਲੈ ਕੇ ਗਿਆਨਵਾਨ ਬਣ ਜਾਂਦੇ। ਅਤੇ ਪਰ ਉਸ ਵੇਲੇ ਉਹਨਾਂ ਸਿੱਖਾਂ ਨੇ ਅਖਬਾਰ ਸ਼ੁਰੂ ਕਰਨੇ ਸ਼ੁਰੂ ਕੀਤੇ। ਅਖਬਾਰ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਨੇ, ਅਤੇ ਉਹਨਾਂ ਦਾ ਅਸਰ ਇਹ ਹੋਇਆ ਕਿ ਅਠਾਰਾਂ ਸੌ ਬਾਨਵੇਂ ਦੇ ਵਿੱਚ ਪਹਿਲੀ ਵਾਰੀ ਖਾਲਸਾ ਕਾਲਜ ਅੰਮ੍ਰਿਤਸਰ ਸ਼ੁਰੂ ਹੋਇਆ। ਉਸ ਤੋਂ ਬਾਅਦ ਖਾਲਸਾ ਸਕੂਲ, ਖਾਲਸਾ ਕਾਲਜ ਇੰਨੇ ਸ਼ੁਰੂ ਹੋਏ ਕਿ ਉੱਨੀ ਸੌ ਸੱਤ ਛੇ ਸੱਤ ਦੇ ਵਿੱਚ ਵੱਡੀਆਂ ਸਿੱਖ ਵਿੱਦਿਅਕ ਕਾਨਫਰੰਸਾਂ ਹੋਈਆਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਇਹਨੂੰ ਬਹੁਤ ਦੂਰ ਤੱਕ ਪਹੁੰਚਾ ਦਿੱਤਾ।
ਅਸੀਂ ਸੰਤਾਲੀ ਤੋਂ ਪਹਿਲਾਂ ਸਾਰੇ ਪਾਸੇ ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਦੂਰ ਪਹੁੰਚੇ ਹੋਏ ਸੀ। ਇਹ ਸਿੰਘ ਸਭਾ ਲਹਿਰ ਦਾ ਹੀ ਕਾਰਜ ਸੀ। ਅਤੇ ਮੈਂ ਆਪਣੀ ਗੱਲ ਨੂੰ ਉੱਥੇ ਫਿਰ ਮੁੜ ਕੇ ਲਿਆਉਣਾ ਕਿ ਕਿਉਂਕਿ ਇੱਕ ਦਿਨ ਦੇ ਵਿੱਚ ਸਾਰੀ ਗੱਲ ਵਾਪਰੀ ਨਹੀਂ। ਫਿਰ ਜਦੋਂ ਖਾਲਸਾ ਕਾਲਜ ਲਾਹੌਰ ਬਣਿਆ, ਉੱਥੋਂ ਫਿਰ ਹੌਲੀ ਹੌਲੀ ਸਿੱਖੀ ਦਾ ਉੱਥੇ ਸਾਰੇ ਬੰਦੇ ਵੱਡੇ ਪ੍ਰੋਫੈਸਰ ਪ੍ਰਿੰਸੀਪਲ ਤੇਜਾ ਸਿੰਘ, ਬਾਬਾ ਹਰਕ੍ਰਿਸ਼ਨ ਸਿੰਘ, ਇਹ ਸਾਰੇ ਬੰਦੇ ਉਸ ਕਾਲਜ ਦੇ ਵਿੱਚ ਸੀਗੇ ਅਤੇ ਨਾਲ ਹੀ ਇਹ ਸਿੱਖੀ ਦਾ ਪ੍ਰਚਾਰ ਵੀ ਕਰਦੇ ਸੀਗੇ, ਸਿੱਖੀ ਦੀ ਗੱਲ ਵੀ ਕਰਦੇ ਸੀਗੇ। ਅਤੇ ਇਹਨਾਂ ਨੇ ਫਿਰ ਖਾਲਸਾ ਬਰਾਦਰੀ ਬਣੀ ਇੱਕ, ਜਿਹੜੀ ਬਰਾਦਰੀ ਦਾ ਸੀਗਾ ਕਿ ਸਾਨੂੰ ਦਰਬਾਰ ਸਾਹਿਬ ਦੇ ਵਿੱਚ ਸਾਡੀ ਦੇਗ ਮਨਜ਼ੂਰ ਹੋਵੇ, ਸਾਡਾ ਪ੍ਰਸ਼ਾਦ ਮਨਜ਼ੂਰ ਹੋਵੇ, ਸਾਨੂੰ ਹਰ ਵੇਲੇ ਦਰਬਾਰ ਸਾਹਿਬ ਵਿੱਚ ਜਾਣ ਦੀ ਖੁੱਲ੍ਹੀ ਛੁੱਟੀ ਹੋਵੇ। ਅਤੇ ਉਹਨਾਂ ਨੇ ਖਾਲਸਾ ਬਰਾਦਰੀ ਦਾ ਨਾਲ ਪ੍ਰਚਾਰ ਸ਼ੁਰੂ ਕੀਤਾ ਅਤੇ ਅਖੀਰ ਨੂੰ ਪ੍ਰੋਫੈਸਰ ਤੇਜਾ ਸਿੰਘ ਅਤੇ ਪ੍ਰਿੰਸੀਪਲ ਬਾਬਾ ਹਰਕ੍ਰਿਸ਼ਨ ਸਿੰਘ ਉਹਨਾਂ ਨੇ ਮਿਲ ਕੇ ਅਤੇ ਕਿਹਾ ਕਿ ਉਹਨਾਂ ਨੇ ਦਸ ਅਕਤੂਬਰ ਉੱਨੀ ਸੌ ਵੀਹ ਨੂੰ ਦਸੌਂਧਾ ਸਿੰਘ ਦੀ ਧਰਮਸ਼ਾਲਾ ਦੇ ਵਿੱਚ ਅਖੰਡ ਪਾਠ ਰੱਖਿਆ ਅਤੇ ਖਾਲਸਾ ਕਾਲਜ ਦੇ ਵਿਦਿਆਰਥੀ ਅਤੇ ਟੀਚਰ ਉਹਨਾਂ ਦੇ ਨਾਲ ਸ਼ਾਮਲ ਹੋਏ। ਬਾਰ੍ਹਾਂ ਅਕਤੂਬਰ ਉੱਨੀ ਸੌ ਵੀਹ ਨੂੰ ਫਿਰ ਅਖੰਡ ਪਾਠ ਦਾ ਭੋਗ ਪਾਉਣ ਤੋਂ ਬਾਅਦ ਉਹ ਦੇਗ ਲੈ ਕੇ ਦਰਬਾਰ ਸਾਹਿਬ ਵੱਲ ਨੂੰ ਚੱਲੇ ਸਾਰੇ, ਇੱਕ ਕੀਰਤਨ ਕਰਦੇ ਹੋਏ, ਸ਼ਬਦ ਪੜ੍ਹਦੇ ਹੋਏ, ਅਤੇ ਅੱਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ ਦੇਗ ਮਨਜ਼ੂਰ ਕਰਨ ਤੋਂ ਨਾ ਕਰ ਦਿੱਤੀ। ਫਿਰ ਬਾਬਾ ਹਰਕ੍ਰਿਸ਼ਨ ਸਿੰਘ ਨੇ ਆਪ ਅਰਦਾਸ ਕੀਤੀ ਅਤੇ ਆਪ ਦਰਬਾਰ ਸਾਹਿਬ ਦੇ ਵਿੱਚ ਹੁਕਮ ਜਿਹੜਾ ਕਹਿੰਦੇ ਅਸੀਂ ਵਾਕ ਲਿਆ, ਉਹਨਾਂ ਨੇ ਵਾਕ ਲਿਆ ਅਤੇ ਪੁਜਾਰੀ ਜਦੋਂ ਵਾਕ ਆਇਆ, ਨਿਗੋਣਿਆਂ ਨੂੰ ਆਪੇ ਬਖਸ਼ ਲਏ ਭਾਈ, ਤੀਜੇ ਪਾਤਸ਼ਾਹ ਦਾ ਸ਼ਬਦ। ਜਦੋਂ ਇਹ ਆਇਆ ਫਿਰ ਜਿਹੜੇ ਪੁਜਾਰੀ ਸੀ ਉਹ ਵੀ ਥੋੜ੍ਹਾ ਜਿਹਾ ਠੀਕ ਹੋ ਗਏ ਅਤੇ ਉੱਥੋਂ ਫਿਰ ਉਹ ਵੀ ਆਪਾਂ ਅਕਾਲ ਬੁੰਗੇ 'ਤੇ ਚੱਲੀਏ। ਅਕਾਲ ਦਾ ਜਿਹਨੂੰ ਕਹਿੰਦੇ ਅਸੀਂ ਪਹਿਲਾਂ ਅਕਾਲ ਬੁੰਗਾ ਸੀ ਇਹ। ਫਿਰ ਜਦੋਂ ਉੱਧਰ ਨੂੰ ਚੱਲੇ ਤਾਂ ਉਸੇ ਵੇਲੇ ਜਿਵੇਂ ਕੁਦਰਤ ਦੇ ਕੁਝ ਗੱਲਾਂ ਵਾਪਰਦੀਆਂ ਨੇ, ਸਾਨੂੰ ਪਤਾ ਨਹੀਂ ਹੁੰਦਾ, ਅਤੇ ਉਸੇ ਵੇਲੇ ਸਿਆਲਕੋਟ ਦੇ ਗੁਰੂ ਕੀ ਬੇਰ ਗੁਰਦੁਆਰਾ, ਉੱਥੇ ਐਜੀਟੇਸ਼ਨ ਚੱਲਦੀ ਸੀ। ਉੱਥੋਂ ਤੇਜਾ ਸਿੰਘ ਚੂਹੜਕਾਣਾ, ਤੇਜਾ ਸਿੰਘ ਭੁੱਚਰ ਅਤੇ ਕਰਤਾਰ ਸਿੰਘ ਝੱਬਰ, ਇਹ ਸਾਰੇ ਬੰਦੇ ਉੱਥੋਂ ਆ ਰਹੇ ਸੀਗੇ ਅਤੇ ਇਹਨਾਂ ਨੇ ਮੁੜ ਕੇ ਲਾਹੌਰ ਜਾਣਾ ਸੀਗਾ। ਇਹਨਾਂ ਦੀ ਗੱਡੀ ਜਿਹੜੀ ਸੀਗੀ ਉਹ ਰਾਤ ਨੂੰ ਨਹੀਂ ਮਿਲੀ, ਇਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਰਹਿ ਗਏ। ਅਤੇ ਜਦੋਂ ਦੂਜੇ ਦਿਨ ਉਹ ਫਿਰ ਦਰਬਾਰ ਸਾਹਿਬ ਦੇ ਵਿੱਚ ਸੀਗੇ, ਉਹ ਕਹਿੰਦੇ ਵੀ ਕੀ ਗੱਲ ਦਾ ਰੌਲਾ ਪੈ ਰਿਹਾ। ਅਤੇ ਫਿਰ ਜਦੋਂ ਉਹਨਾਂ ਨੂੰ ਆਖਿਆ ਕਿ ਇਹ ਗੱਲ ਹੈ, ਫਿਰ ਇਹ ਤਿੰਨੇ ਬੰਦੇ ਉਹਨਾਂ ਸਿੰਘਾਂ ਦੇ ਨਾਲ, ਪ੍ਰੋਫੈਸਰਾਂ ਦੇ ਨਾਲ ਅਕਾਲ ਤਖਤ 'ਤੇ ਗਏ। ਅਕਾਲ ਤਖਤ 'ਤੇ ਜਾ ਕੇ ਜਿਹੜੇ ਪੁਜਾਰੀ ਸੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ। ਦਰਵਾਜ਼ੇ ਬੰਦ ਕਰਨ ਤੋਂ ਬਾਅਦ ਜਦੋਂ ਸੰਗਤ ਨੇ ਰੌਲਾ ਪਾਇਆ, ਉਹ ਭੱਜ ਗਏ। ਜਿਹੜਾ ਸਰਬਰਾਹ ਸੀ, ਜਿਵੇਂ ਅੱਜ ਕੱਲ੍ਹ ਅਸੀਂ ਜਥੇਦਾਰ ਬੋਲਦੇ ਨਾ, ਇਸ ਤੋਂ ਪਹਿਲਾਂ ਉਹਨੂੰ ਸਰਬਰਾਹ ਬੋਲਦੇ ਹੁੰਦੇ ਸੀਗੇ। ਜਿਹੜਾ ਸਰਬਰਾਹ ਸੀਗਾ ਉਹ ਦੂਰ ਸੀਗਾ।
ਉਹ ਨਹੀਂ ਆਇਆ। ਫਿਰ ਉਹ ਸਿੱਖਾਂ ਨੇ ਆਪ ਅਕਾਲ ਤਖਤ 'ਤੇ ਇਕੱਠੇ ਹੋ ਕੇ ਫੈਸਲਾ ਕੀਤਾ, ਜਿਹੜਾ ਤੇਜਾ ਸਿੰਘ ਭੁੱਚਰ ਸੀ ਉਹਨੂੰ ਆਖਿਆ ਕਿ ਤੂੰ ਇੱਥੇ ਜਥੇਦਾਰ ਹੈ। ਉਦੋਂ ਤੋਂ ਉੱਨੀ ਸੌ ਵੀਹ ਤੋਂ ਜਥੇਦਾਰ ਸ਼ਬਦ ਵਰਤਣਾ ਸ਼ੁਰੂ ਹੋਇਆ, ਪਹਿਲਾਂ ਸਰਬਰਾਹ ਸੀਗਾ ਇਹ ਕਿ ਤੂੰ ਅੱਜ ਤੋਂ ਇੱਥੇ ਜਥੇਦਾਰ ਤੇਜਾ ਸਿੰਘ ਭੁੱਚਰ ਪਹਿਲਾਂ। ਅਤੇ ਜਿਹੜੇ ਬੰਦੇ ਸੀ ਉਹਨਾਂ ਬੰਦਿਆਂ ਦੇ ਵਿੱਚ ਫਿਰ ਖੜ੍ਹੇ ਹੋ ਕੇ ਆਖਿਆ ਕਿ ਕਿਹੜੇ ਬੰਦੇ ਇਸ ਪ੍ਰਬੰਧ ਨੂੰ ਚਲਾਉਣ ਵਾਸਤੇ ਆਪਣੇ ਸਿਰ ਦੇਣ ਵਾਸਤੇ ਤਿਆਰ ਨੇ, ਕਿ ਜਿਹੜੇ ਬੰਦੇ ਆਪਣਾ ਸਿਰ ਦੇਣ ਵਾਸਤੇ, ਕੁਰਬਾਨੀ ਦੇਣ ਵਾਸਤੇ ਤੁਹਾਡੇ ਘਰ ਘਾਟ, ਤੁਹਾਡੀ ਜਾਨ, ਤੁਹਾਡੇ ਮਾਪੇ, ਸਾਰਾ ਕੁਝ ਆ ਸਕਦਾ, ਕਿ ਜਿਹੜੇ ਇਸ ਗੱਲ ਨੂੰ, ਇਸ ਖਤਰੇ ਨੂੰ ਮੁੱਲ ਲੈਣ ਵਾਸਤੇ ਤਿਆਰ ਨੇ, ਉਹ ਬੰਦੇ ਹੱਥ ਖੜ੍ਹੇ ਕਰੋ। ਕਹਿੰਦੇ ਨੇ ਕਿ ਉਸ ਵੇਲੇ ਫਿਰ ਸਤਾਰਾਂ ਜਾਂ ਅਠਾਰਾਂ ਬੰਦੇ ਖੜ੍ਹੇ ਹੋਏ ਅਤੇ ਉਹਨਾਂ ਦੇ ਵਿੱਚੋਂ ਗਿਆਰਾਂ ਜਾਂ ਬਾਰਾਂ ਬੰਦੇ ਖਾਲਸਾ ਬਰਾਦਰੀ, ਜਿਹਨਾਂ ਨੂੰ ਰੰਗਰੇਟੇ ਕਹਿੰਦੇ ਨੇ ਜਾਂ ਰਵਿਦਾਸੀਏ ਕਹਿੰਦੇ ਨੇ, ਉਹ ਨੇ, ਅਤੇ ਛੇ ਸੱਤ ਬੰਦੇ ਹੋਰ ਸੀ। ਅਤੇ ਉਹਨਾਂ ਦੇ ਨਾਲ ਜਿਹੜੀ ਅੱਜ ਕੱਲ੍ਹ ਅਸੀਂ ਕਹਿੰਦੇ ਨਾ ਸ਼੍ਰੋਮਣੀ ਕਮੇਟੀ, ਅਸਲ ਦੇ ਵਿੱਚ ਇਹ ਉੱਨੀ ਸੌ ਵੀਹ ਨੂੰ ਪਹਿਲੇ ਉਹ ਬੰਦੇ ਸੀ ਜਿਨ੍ਹਾਂ ਨੇ ਇਹ ਕਮੇਟੀ ਦਾ ਰੰਗ ਰੂਪ ਤਿਆਰ ਕੀਤਾ। ਅਤੇ ਉਸ ਤੋਂ ਬਾਅਦ ਪੰਦਰਾਂ ਨਵੰਬਰ ਨੂੰ ਫਿਰ ਸਰਕਾਰ ਦੇ ਤਰੀਕੇ ਦੇ ਨਾਲ ਪੰਦਰਾਂ ਨਵੰਬਰ ਨੂੰ ਸ਼੍ਰੋਮਣੀ ਕਮੇਟੀ ਸਰਕਾਰ ਦੀ ਸਹਿਮਤੀ ਦੇ ਨਾਲ ਬਣੀ, ਅਤੇ ਜਿਹੜੀ ਜਾ ਕੇ ਕਾਨੂੰਨ ਦੇ ਵਿੱਚ ਉੱਨੀ ਸੌ ਪੱਚੀ ਨੂੰ ਹੋਂਦ ਦੇ ਵਿੱਚ ਆਈ। ਇਸ ਕਰਕੇ ਸਿੰਘ ਸਭਾ ਲਹਿਰ ਦਾ ਜਿਹੜਾ ਨਾ ਆਹ ਸਾਰਾ ਕਾਰਜ ਸੀ, ਉਹ ਇਹਨਾਂ ਗੱਲਾਂ ਕਰਕੇ ਸੀ। ਸਿੰਘ ਸਭਾ ਨੇ ਬਹੁਤ ਕੁਝ ਕੀਤਾ। ਅਤੇ ਹੁਣ ਇਹਨੂੰ ਗੱਲ ਕਰਕੇ ਮੈਂ ਇਹ kendrisinghsabha ਤੁਹਾਨੂੰ ਵੀ kendrisinghsabha ਵੱਲ ਆ ਜਾਣਾ ਮੁੜ ਕੇ ਮੈਂ। ਜਦੋਂ ਸੌ ਸਾਲ ਹੋ ਗਿਆ ਇਸ ਗੱਲ ਨੂੰ ਉੱਨੀ ਸੌ ਤਿਹੱਤਰ ਦੇ ਵਿੱਚ, ਫਿਰ ਉਸ ਵੇਲੇ ਦੇ ਸਿੱਖਾਂ ਨੇ, ਜਿਹੜੇ ਸਿਆਣੇ ਵੱਡੇ ਸਿੱਖ ਸੀ, ਕਿ ਅਸੀਂ ਇਹਦਾ ਸੌ ਸਾਲਾ ਮਨਾਈਏ। ਅਤੇ ਸੌ ਸਾਲਾ ਮਨਾਉਣ ਵਾਸਤੇ ਵੱਡੇ ਵੱਡੇ ਜਿਹੜੇ ਸਿੱਖ ਸੀਗੇ, ਵੱਡੇ ਅਕਲਮੰਦ, ਅਕਲ ਦੇ ਵਿੱਚ ਵੀ, ਅਹੁਦਿਆਂ ਦੇ ਵਿੱਚ ਵੀ, ਪੈਸੇ ਵਿੱਚ ਵੀ ਅਤੇ ਸਿੱਖੀ ਦੇ ਵਿੱਚ ਵੀ, ਮਤਲਬ ਵੱਡੇ ਦਾ ਮਤਲਬ ਤਾਂ ਮੈਂ ਦੱਸ ਰਿਹਾ, ਉਹ ਬੰਦੇ ਉਹਨਾਂ ਨੇ ਇਕੱਠੇ ਹੋ ਕੇ ਕਿ ਅਸੀਂ ਇੱਕ ਕੋਈ ਕਮੇਟੀ ਬਣਾਈਏ ਜਿਹੜੀ ਇਸ ਸ਼ਤਾਬਦੀ ਨੂੰ ਮਨਾਉਣੀ ਹੋਵੇ। ਉਸ ਵੇਲੇ ਲੋਕ ਸਭਾ ਦਾ ਸਪੀਕਰ ਸਰਦਾਰ ਹੁਕਮ ਸਿੰਘ ਸੀਗਾ। ਸਰਦਾਰ ਹੁਕਮ ਸਿੰਘ ਉਸ ਵੇਲੇ ਇਸ ਸਭਾ ਦੇ ਪ੍ਰੈਜ਼ੀਡੈਂਟ ਬਣੇ ਸਪੀਕਰ ਹੁੰਦੇ ਹੋਏ, ਅਤੇ ਉਹਨਾਂ ਦੇ ਸ਼੍ਰੋਮਣੀ ਕਮੇਟੀ ਦੀ ਮਦਦ ਦੇ ਨਾਲ ਉੱਨੀ ਸੌ ਤਿਹੱਤਰ ਦੇ ਵਿੱਚ ਫਿਰ ਸਾਰੇ ਵੱਡਾ ਵੱਡੇ ਫੰਕਸ਼ਨ ਹੋਏ ਸਾਲ ਭਰ। ਅਤੇ ਉਸ ਤੋਂ ਬਾਅਦ ਹੀ ਚੰਡੀਗੜ੍ਹ ਦੇ ਵਿੱਚ ਇਹ ਜਿਹੜਾ ਪਲਾਟ ਹੈ ਉਹਨਾਂ ਦੀ ਬਦੌਲਤ ਹੀ ਹੈ। ਅਤੇ ਆਹ kendrisinghsabha ਤਾਂ ਸਭਾਵਾਂ ਸਾਰੀਆਂ ਨੇ, ਸਿੰਘ ਸਭਾ ਗੁਰਦੁਆਰਾ ਫਲਾਣੀ ਜਗ੍ਹਾ ਫਲਾਣੇ, ਅਤੇ ਕੇਂਦਰੀ ਤਾਂ ਬੋਲਦੇ ਕਿ ਇਸੇ ਨੇ ਹੀ ਸਾਰੇ ਹਿੰਦੁਸਤਾਨ ਦੇ ਵਿੱਚ ਉੱਨੀ ਸੌ ਤਿਹੱਤਰ ਦੇ ਵਿੱਚ ਕੋਆਰਡੀਨੇਟ ਕੀਤਾ ਸੀ। ਪਿਛਲੇ ਸਾਲ ਅਸੀਂ ਵੀ ਡੇਢ ਸਾਲ ਬਾਈ ਅਤੇ ਤੇਈ ਦੇ ਵਿੱਚ ਅਸੀਂ ਤਕਰੀਬਨ ਸਾਰੇ ਹਿੰਦੁਸਤਾਨ ਦੇ ਵਿੱਚ, ਡਾਕਟਰ ਸਾਹਿਬ, ਰਾਹੀ ਸਾਹਿਬ, ਅਸੀਂ ਸਤਾਰਾਂ ਅਠਾਰਾਂ ਬੰਦੇ, ਗਿਆਨੀ ਕੇਵਲ ਸਿੰਘ, ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਚੱਕਰ ਲਾ ਕੇ ਸੱਤ ਅੱਠ ਅਕਤੂਬਰ ਉੱਨੀ ਸੌ ਤੇਈ ਨੂੰ ਵੀਹ ਸੌ ਤੇਈ ਨੂੰ ਡੇਢ ਸੌ ਸਾਲਾ ਮਨਾਇਆ ਸੀ। ਉਸੇ ਸੰਦਰਭ ਦੇ ਵਿੱਚ ਅਸੀਂ, ਕਿਉਂਕਿ ਇਹ ਹੋਂਦ ਵਿੱਚ ਜਿਹੜੀ ਆਈ ਸੀ ਉਹ ਲਾਹੌਰ ਸੀ, ਅਸੀਂ ਪਿਛਲੇ ਮਹੀਨੇ ਫਿਰ ਜਥਾ ਲੈ ਕੇ ਲਾਹੌਰ ਦੇ ਵਿੱਚ ਡੇਢ ਸੌ ਸਾਲਾ ਮਨਾਉਣ ਵਾਸਤੇ ਗਏ ਸੀ। ਉੱਥੇ ਵੀ ਅਸੀਂ ਕਈ ਥਾਵਾਂ ਦੇ ਉੱਤੇ ਸਿੰਘ ਸਭਾ ਬਾਰੇ ਗੱਲਾਂ ਕੀਤੀਆਂ ਨੇ। ਜਿੱਥੇ ਓਰੀਐਂਟਲ ਕਾਲਜ ਸੀ ਉਹਦੇ ਵਿੱਚ ਵੀ ਅਸੀਂ ਜਾ ਕੇ ਆਏ। ਜਿੱਥੇ ਪੰਜਾਬ ਯੂਨੀਵਰਸਿਟੀ, ਜਿਹੜੀ ਪੰਜਾਬ ਯੂਨੀਵਰਸਿਟੀ ਹੁਣ ਚੰਡੀਗੜ੍ਹ ਹੈ, ਇਹ ਅਠਾਰਾਂ ਸੌ ਬਿਆਸੀ ਦੇ ਵਿੱਚ ਲਾਹੌਰ ਬਣੀ ਸੀ, ਅਸੀਂ ਉੱਥੇ ਵੀ ਸਾਰੇ ਪਾਸੇ ਜਾ ਕੇ ਆਏ। ਇਹ ਸਾਡੇ ਸਿੰਘ ਸਭਾ ਦਾ, ਅਸਲ ਵਿੱਚ ਸਿੰਘ ਸਭਾ ਹੈ ਗੁਰੂ ਨਾਨਕ ਸਾਹਿਬ ਦੀ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਅੱਗੇ ਪਹੁੰਚਾਉਣਾ ਅਤੇ ਉਹਦੇ ਵਿੱਚ ਆਈਆਂ ਹੋਈਆਂ ਕਮਜ਼ੋਰੀਆਂ ਨੂੰ ਦਰੁਸਤ ਕਰਨਾ, ਉਹਨਾਂ ਨੂੰ ਠੀਕ ਕਰਨਾ, ਉਹ ਸਿੰਘ ਸਭਾ ਦਾ ਕਾਰਜ ਸੀ। ਸਿੰਘ ਸਭਾ ਲਹਿਰ ਉਸੇ ਵਾਸਤੇ ਚਲੀ ਅਤੇ ਅਸੀਂ ਵੀ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਹੁੰਦੀ ਹੈ ਉਨੀ ਕੁ ਕਰ ਰਹੇ ਹਾਂ। ਇੰਨੀਆਂ ਗੱਲਾਂ ਬਹੁਤ ਨੇ ਤੁਹਾਡੇ ਵਾਸਤੇ। ਤੁਹਾਡੇ ਕੋਈ ਸਵਾਲ ਹੋਣਗੇ ਅਸੀਂ ਬਾਅਦ 'ਚ ਕਰ ਲਾਂਗੇ। ਇੰਨੀਆਂ ਗੱਲਾਂ ਦੇ ਨਾਲ ਕੋਈ ਤੁਹਾਨੂੰ ਗਲਤ ਲੱਗੀ ਹੋਈ, ਗਲਤ ਕੋਈ ਲੱਗੀ ਗੱਲ, ਕੋਈ ਤੁਹਾਡੇ ਮਨ ਨੂੰ ਖਰਾਬ ਕਰਨ ਵਾਲੇ, ਉਹਨਾਂ ਵਾਸਤੇ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।